ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿੱਦਾਂ ਆਪਾਂ ਦੱਸਿਆ ਸੀ ਵੀ ਅਚਾਰ ਆਪਾਂ ਮੱਝਾਂ ਨੂੰ ਕਿਵੇਂ ਪਾਉਣੇ ਆ, ਤਾਂ ਕਿੰਨੀ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ ਆਪਾਂ ਨੂੰ। ਤਾਂ ਕਈ ਭਰਾਵਾਂ ਦੇ ਮੈਸੇਜ ਵੀ ਤੁਸੀਂ ਕਿੱਦਾਂ ਪਾਉਣੇ ਹੋ, ਤਾਂ ਆਪਾਂ ਉਹ ਦਿਖਾ ਰਹੇ ਹਾਂ ਚੀਜ਼। ਅਸਲ ਦੇ ਵਿੱਚ ਜੋ ਅਚਾਰ ਹੈ, ਅਚਾਰ ਆਪਾਂ ਕਹਿੰਦੇ ਵੀ ਪਸ਼ੂ ਲਈ ਮਾੜਾ ਜਾਂ ਮੱਝਾਂ ਲਈ ਮਾੜਾ। ਗਾਵਾਂ ਅਚਾਰ ਨੂੰ ਝੱਲ ਲੈਂਦੀਆਂ ਨੇ। ਜਿਹੜੀ ਗਾਂ ਗੀ, HF ਗਾਂ ਗੀ, ਉਹ ਅਚਾਰ ਤੋਂ ਬਿਨਾਂ ਤੁਸੀਂ ਉਹਨੂੰ ਨਹੀਂ ਰਜਾ ਸਕਦੇ। ਪਰ ਜੇ ਆਪਾਂ ਮੱਝਾਂ ਦੀ ਗੱਲ ਕਰਦੇ ਹਾਂ ਤਾਂ ਭਰਾ ਜਿੱਦਾਂ ਮੱਝਾਂ ਨੂੰ ਅਚਾਰ ਯੂਜ਼ ਕਰਦੇ ਆ, ਉਦੋਂ ਉੱਥੇ ਅਚਾਰ ਦਾ ਮਤਲਬ ਅਚਾਰ ਦੀ ਆਪਾਂ ਗਲਤੀ ਨਹੀਂ ਕਹਿ ਸਕਦੇ। ਕਈ ਵਾਰੀ ਕੀ ਹੁੰਦਾ, ਆਪਾਂ ਮੱਝਾਂ ਨੂੰ ਜੇ ਤੁਹਾਨੂੰ ਲੱਗਦਾ ਵੀ ਤੁਹਾਤੋਂ ਚੰਗੀ ਰੇਸ਼ੋ ਦੇ ਨਾਲ ਚੰਗਾ ਬੈਲੈਂਸ ਕਰਕੇ ਅਚਾਰ ਨਹੀਂ ਪਾਇਆ ਜਾਂਦਾ, ਤਾਂ ਮੱਝਾਂ ਨੂੰ ਅਚਾਰ ਪਾਉਣ ਥੋੜ੍ਹਾ ਗੁਰੇਜ਼ ਕਰੋ, ਕਿਉਂਕਿ ਜੇ ਤੁਸੀਂ ਮੱਝਾਂ ਨੂੰ ਅਚਾਰ ਪਾਉਣਾ ਤਾਂ ਇੱਕ ਮੱਝ ਮੈਕਸੀਮਮ 10 ਕਿੱਲੋ ਅਚਾਰ ਦਿਨ ਦਾ ਖਾਊਗੀ। ਜੇ ਤੁਸੀਂ ਉਦੋਂ ਵੱਧ ਉਹਨੂੰ ਅਚਾਰ ਪਾਓਗੇ ਤਾਂ ਉਹ ਤੁਹਾਡਾ ਨੁਕਸਾਨ ਕਰੂਗਾ। ਜੇ ਆਪਾਂ ਅਚਾਰ ਦੀ ਗੱਲ ਕਰਦੇ ਹਾਂ, ਅਚਾਰ ਦੇ ਵਿੱਚ ਆਪਾਂ ਜਿੱਦਾਂ ਨਿਊਟ੍ਰੀਸ਼ਨ ਦੱਸੀ ਆ, ਅਚਾਰ ਦੇ ਵਿੱਚ ਕਾਰਬੋਹਾਈਡਰੇਟ ਹੈ, ਸਟਾਰਚ ਹੈ, ਕਿਉਂਕਿ ਮੱਕੀ ਹੈ ਜਿਹੜੀ ਉਹ ਅਨਾਜ ਦੇ ਵਿੱਚ ਆ ਜਾਂਦੀ ਆ। ਪਰ ਪਸ਼ੂ ਨੂੰ ਕੀ ਹੁੰਦਾ, ਪਸ਼ੂ ਨੂੰ ਬੈਲੈਂਸ ਰਾਸ਼ਨ ਚਾਹੀਦਾ ਹੁੰਦਾ, ਪ੍ਰੋਟੀਨ, ਕਾਰਬੋਹਾਈਡਰੇਟ, ਮਿਨਰਲ ਮਿਕਸਚਰ, ਹੋਰ ਵੀ ਕਈ ਚੀਜ਼ਾਂ, ਫੈਟ ਹੋ ਗਈ, ਜੋ ਵੀ ਚੀਜ਼ਾਂ ਚਾਹੀਦੀਆਂ ਨੇ ਉਹ ਸਹੀ ਮਾਤਰਾ ਦੇ ਵਿੱਚ ਚਾਹੀਦੀਆਂ ਹੁੰਦੀਆਂ ਨੇ। ਜਦੋਂ ਆਪਾਂ ਜ਼ਿਆਦਾ ਅਚਾਰ ਪਾਵਾਂਗੇ ਤਾਂ ਉਹ ਇਕੱਲਾ ਅਨਾਜ ਹੈ। ਅਨਾਜ ਆਪਾਂ ਨੂੰ ਵੀ ਪਤਾ ਕੋਈ ਜ਼ਿਆਦਾ ਬਹੁਤਾ ਚਰਬੀ ਚੜ੍ਹਾ ਸਕਦਾ ਹੈ, ਪਸ਼ੂ ਨੂੰ ਮੋਟਾ ਕਰ ਸਕਦਾ, ਪਰ ਜਿਹੜੇ ਉਹਦੇ ਅੰਦਰਲੇ ਅੰਗ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਉਹ ਡਿਵੈਲਪ ਨਹੀਂ ਕਰਦਾ, ਜਿਵੇਂ ਯੂਟਰਸ ਹੋ ਗਿਆ ਬੱਚੇਦਾਨੀ ਜਾਂ ਹੋਰ ਵੀ ਉਹਦੇ ਔਰਗਨ ਹੁੰਦੇ ਨੇ, ਉਹ ਚੀਜ਼ ਨਹੀਂ। ਬਾਕੀ ਅਚਾਰ ਜੇ ਜ਼ਿਆਦਾ ਮੱਝਾਂ ਨੂੰ ਪਾਵਾਂਗੇ, ਪਸ਼ੂ ਦੇ ਵਿੱਚ ਖੁਸ਼ਕੀ ਆਉਂਦੀ ਆ, ਵਾਲ ਝੜਨ ਲੱਗ ਜਾਂਦੇ ਨੇ, ਹੋਰ ਬਹੁਤ ਜ਼ਿਆਦਾ ਮੁਸ਼ਕਲਾਂ ਹੁੰਦੀਆਂ। 4-4 ਸਾਲ ਦੇ ਮੱਝਾਂ ਹੋ ਜਾਂਦੀਆਂ ਨੇ, ਪਰ ਅਚਾਰ ਉਹਨੂੰ ਦੁਬਾਰੇ ਗੱਭਣ ਨਹੀਂ ਹੋਣ ਦਿੰਦਾ। ਮੰਨ ਲਓ ਇੱਕ ਵਾਰੀ ਪਸ਼ੂ ਸੂ ਪੈਂਦਾ, ਜੇ ਤੁਸੀਂ ਜ਼ਿਆਦਾ ਅਚਾਰ ਪਾਓਗੇ ਪਸ਼ੂ ਨੇ ਕਨਸੀਵ ਨਹੀਂ ਕਰਨਾ। ਔਸਰ ਝੋਟੀਆਂ ਨੂੰ ਆਪਾਂ ਜ਼ਿਆਦਾ ਅਚਾਰ ਪਾਵਾਂਗੇ, ਦੇਖਣ ਨੂੰ ਤਾਂ ਮੋਟੀਆਂ ਲੱਗਣਗੀਆਂ, ਸੋਹਣੀਆਂ ਲੱਗਣਗੀਆਂ, ਪਰ ਉਹਨਾਂ ਦੇ ਜੋ ਅੰਦਰ ਔਰਗਨ ਬੱਚੇਦਾਨੀ ਦਾ ਸਾਈਜ਼ ਠੀਕ ਨਹੀਂ ਆ ਤਾਂ ਉਹਨੇ ਗੱਭਣ ਨਹੀਂ ਹੋਣਾ। ਤਾਂ ਆਪਾਂ ਜਿਵੇਂ ਅਚਾਰ ਪਾਉਣੇ ਆ, ਆਪਾਂ ਇੱਕ ਪਸ਼ੂ ਨੂੰ, ਮੱਝ ਨੂੰ ਆਪਾਂ ਭਾਵੇਂ ਵੱਡਾ 10 ਕਿਲੋ ਅਚਾਰ ਪਾਉਣੇ ਆ, ਛੋਟੇ ਕੱਟੇ ਨੂੰ ਆਪਾਂ 2-2 ਸਾਲ ਆਪਾਂ ਅਚਾਰ ਨਹੀਂ ਕਦੇ ਦਿਖਾਉਂਦੇ। ਉਹਨਾਂ ਨੂੰ ਸਿਰਫ ਹਰਾ ਹੋ ਗਿਆ, ਤੂੜੀ ਹੋ ਗਈ ਤੇ ਸੰਨੀ ਜਿੱਦਾਂ ਕਰਦੇ ਆ ਫੀਡ ਹੋ ਗਈ, ਇਹ ਚੀਜ਼ਾਂ ਆਪਾਂ ਪਾਉਣੇ ਆ। ਅਚਾਰ ਆਪਾਂ ਜਿਵੇਂ ਵੱਡੀ ਮੱਝ ਆ, ਵੱਡੀ ਮੱਝ ਨੂੰ ਆਪਾਂ ਅਚਾਰ ਪਾਉਣੇ ਆ 10 ਕੁ ਕਿਲੋ, ਉਹ ਵੀ ਆਪਾਂ ਕਿਵੇਂ ਪਾਉਣੇ ਆ, ਆਪਾਂ ਉਹ ਚੀਜ਼ਾਂ ਦਿਖਾਵਾਂਗੇ। ਕਿਉਂਕਿ ਆਪਾਂ ਕੀ ਕਰਦੇ ਆ ਵੀ ਅਚਾਰ ਪੱਟ ਲਿਆ ਜਾਂ ਖੁੱਲ੍ਹੀ ਸੁੱਟ ਦਿੰਦੇ ਆ, ਇਕੱਲੀ ਤੂੜੀ ਰਲਾ ਦਿੰਦੇ ਆ, ਤੂੜੀ ਵੀ ਸਹੀ ਮਾਤਰਾ 'ਚ ਨਹੀਂ ਰਲਾਉਂਦੇ। ਉਦੋਂ ਜਾ ਕੇ ਜਿਹੜਾ ਅਚਾਰ ਹੈ ਬਹੁਤ ਜ਼ਿਆਦਾ ਨੁਕਸਾਨ ਕਰਦਾ। ਹੁਣ ਜਿੱਦਾਂ ਆਪਾਂ TMR machine ਕਹਿੰਦੇ ਆ, ਹੁਣ TMR ਵੱਡੇ ਫਾਰਮਾਂ ਦੇ ਵਿੱਚ ਉਹ ਕਿਉਂ ਯੂਜ਼ ਕਰਦੇ ਨੇ? ਲੇਬਰ ਦਾ ਉਹਦੇ ਨਾਲ ਸੁੱਖ ਤਾਂ ਹੈਗਾ, ਲੇਬਰ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ, ਬਟ ਸਭ ਤੋਂ ਜਿਹੜੀ ਚੰਗੀ ਚੀਜ਼ ਆ ਉਹ ਟੋਟਲ ਮਿਕਸਡ ਰਾਸ਼ਨ ਹੁੰਦਾ। TMR ਦਾ ਮਤਲਬ ਵੀ ਤੁਹਾਡਾ ਜਿਹੜਾ ਸਾਰਾ ਰਾਸ਼ਨ ਦੇਣਾ ਉਹ ਚੰਗੀ ਤਰ੍ਹਾਂ ਮਿਕਸ ਕਰ ਦੂਗੀ। ਜਿੰਨਾ ਰਾਸ਼ਨ ਚੰਗੀ ਤਰ੍ਹਾਂ ਮਿਕਸ ਹੋਇਆ ਹੋਊਗਾ, ਉਹਦੇ ਨਾਲ ਪਸ਼ੂ ਦੁੱਧ ਵੀ ਵਧੂਗਾ, ਉਹਦੇ ਨਾਲ ਇਹ ਨਹੀਂ ਹੈਗਾ ਪਸ਼ੂ ਵੀ ਖਰਦਾ ਵੀ ਨਹੀਂ, ਬਹੁਤ ਜ਼ਿਆਦਾ ਫੈਟ ਵੀ ਪਸ਼ੂ ਦੀ ਵੱਧਦੀ ਆ। ਤਾਂ ਹੀ ਫਾਰਮਾਂ ਦੇ ਵਿੱਚ ਵੱਡੇ ਭਰਾ ਨੇ ਜਿਹੜੇ TMR use ਕਰਦੇ ਨੇ। ਆਪਾਂ ਤੋਂ ਤਾਂ ਉਸ ਲੈਵਲ ਦੀ ਅਚਾਰ ਦੇ ਵਿੱਚ ਤੂੜੀ ਨਹੀਂ ਰਲਦੀ ਹੱਥੀਂ, ਕਿਉਂਕਿ ਚੰਗੀ ਤਰ੍ਹਾਂ ਜਦੋਂ ਮਿਕਸ ਨਹੀਂ ਹੁੰਦਾ ਆਪਾਂ ਨੂੰ ਲੱਗਦਾ ਵੀ ਤੂੜੀ ਵੱਧ ਆ, ਪਸ਼ੂ ਨੇ ਖਾਣਾ ਨਹੀਂ, ਬਟ ਜਦੋਂ ਆਪਾਂ TMR machine ਨਾਲ ਰਲਾਉਣੇ ਆ ਤੂੜੀ ਬਹੁਤ ਜ਼ਿਆਦਾ ਰਲ ਜਾਂਦੀ ਆ। ਤਾਂ ਜਦੋਂ ਵੀ ਤੁਸੀਂ ਮੱਝਾਂ ਨੂੰ ਅਚਾਰ ਪਾਉਣਾ, ਤੂੜੀ ਪਾਉਣੀ ਆ, ਹਰਾ ਪਾਉਣਾ, ਮੇਰਾ ਕਹਿਣ ਦਾ ਮਤਲਬ ਵੀ ਚੰਗੀ ਤਰ੍ਹਾਂ ਉਹ 'ਚ ਹੱਥ ਮਾਰਨਾ। ਇਹ ਨਹੀਂ ਹੈਗਾ ਵੀ ਅਚਾਰ ਤੇ ਤੂੜੀ ਸੁੱਟ ਕੇ ਆਪਾਂ ਇੱਕ ਵਾਰੀ ਹੱਥ ਮਾਰਤਾ, ਮੁੜ ਕੇ ਆਪਾਂ ਕਹਿਣਾ ਵੀ ਆਪਣੇ ਆਪ ਪਸ਼ੂ ਕਈ ਵਾਰੀ ਹੁੰਦਾ ਵੀ ਖਾ ਲੂਗਾ। ਉਹ ਚੀਜ਼ ਫਿਰ ਪਸ਼ੂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੀ ਆ ਜਦੋਂ ਚੰਗੀ ਤਰ੍ਹਾਂ ਰਾਸ਼ਨ ਜਿਹੜਾ ਮਿਕਸ ਨਹੀਂ ਹੋਊਗਾ। ਹੁਣ ਜਿੱਦਾਂ ਆਪਾਂ 10 ਕਿਲੋ ਅਚਾਰ ਇੱਕ ਪਸ਼ੂ ਨੂੰ ਪਾਉਣੇ ਆ, 5 ਕਿਲੋ ਆਪਾਂ ਦਿਨ ਦੇ ਵਿੱਚ ਦੋ ਟਾਈਮ ਪੱਠੇ ਪਾਉਣੇ ਆ, ਜਿਵੇਂ ਸਵੇਰੇ ਹੋ ਗਿਆ ਤਾਂ 3-4 ਵਜੇ ਸ਼ਾਮ ਨੂੰ ਹੋ ਗਿਆ।
ਆਪਾਂ ਕੁੱਲ ਜਿਹੜਾ ਤੁਹਾਡਾ ਵੱਡਾ ਪਸ਼ੂ ਹੈ, 40-45 ਕਿਲੋ ਸਾਰਾ ਰਾਸ਼ਨ ਲੈਂਦਾ, ਵਿੱਚੇ ਫੀਡ, ਵਿੱਚੇ ਤੂੜੀ, ਵਿੱਚੇ ਹਰਾ, ਵਿੱਚੇ ਚਾਰ। ਜੋ ਕਿ ਛੋਟਾ ਪਸ਼ੂ ਆ, ਉਹ 15-20 ਕਿਲੋ ਲੈਂਦਾ। ਹੁਣ ਜਿਵੇਂ ਆਪਾਂ ਵੱਡੇ ਪਸ਼ੂ ਦੇ ਹਿਸਾਬ ਨਾਲ ਆਪਾਂ ਕਿਵੇਂ ਪਾਉਣੇ ਆ, ਤੁਸੀਂ ਦੇਖ ਸਕਦੇ ਹੋ ਟੋਕਰੇ ਦੇ ਵਿੱਚ ਇਸ ਟਾਈਮ ਮੇਰੇ ਕੋਲੇ ਸਾਰਾ ਜੋ ਰਾਸ਼ਨ ਹੈ ਉਹ ਮਤਲਬ ਟੋਕਰਿਆਂ ਦੇ ਵਿੱਚ ਆ। ਤਾਂ ਤੁਸੀਂ ਇਹ ਟੋਕਰੇ ਵਿੱਚ ਦੇਖ ਸਕਦੇ ਹੋ ਜਿਹੜਾ ਅਚਾਰ ਆ, ਇਹ 5 ਕਿਲੋ ਅਚਾਰ ਹੈ। ਤਾਂ 5 ਕਿਲੋ ਅਚਾਰ ਆਪਾਂ ਪਾਉਣਾਗਾ। ਨਾਲ ਦੀ ਨਾਲ ਤੁਸੀਂ ਇਹ 'ਚ ਕੀ ਕਰਨਾ, ਹਰੇ ਦੇ ਹਿਸਾਬ ਨਾਲ ਤੁਸੀਂ ਜੇ ਤੁਸੀਂ ਹਰਾ ਜ਼ਿਆਦਾ ਪਾਓਗੇ ਤਾਂ ਤੂੜੀ ਘਟਾ ਵਧਾ ਵੀ ਸਕਦੇ ਹੋ। ਤਾਂ ਆਪਾਂ ਇਹ 1.25 ਕਿਲੋ ਜਿਹੜੀ ਤੂੜੀ ਆ ਉਹ ਲੈਤੀ ਹੋਈ ਆ, ਆਪਾਂ ਉਸ ਚੀਜ਼ ਨੂੰ ਮਿਕਸ ਕਰਾਂਗੇ। ਤੀਜੇ ਨੰਬਰ ਤੇ ਕੀ ਆ ਜਾਂਦਾ ਵਿੱਚ, ਭਰਾ ਕਹਿੰਦੇ ਨੇ ਵੀ ਤੁਸੀਂ ਜ਼ਿਆਦਾ ਆਮ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ ਵੀ ਅਸੀਂ ਤਾਂ 10 ਕੁ ਕਿਲੋ ਰਾਸ਼ਨ ਦਿੰਨੇ ਆ। ਹੁਣ ਜਿਹੜੇ ਬੰਦੇ ਕੋਲੇ, ਮੰਨ ਲਓ ਜਿਹੜੇ ਬੰਦੇ ਨੇ ਦੁੱਧ ਤੋਂ ਆਪਣੀ ਕਬੀਲਦਾਰੀ ਚਲਾਉਣੀ ਹੈ, ਉਹ ਇੰਨੀ ਫੀਡ ਵੀ ਨਹੀਂ ਪਾ ਸਕਦਾ। ਉੱਥੇ ਭਰਾ ਕੀ ਕਰਦੇ ਨੇ ਵੀ ਫੀਡ ਦੀ ਮਾਤਰਾ ਵਧਾ ਦਿੰਦੇ ਨੇ, ਤੂੜੀ ਕਿਲੋ ਪਾਉਂਦੇ ਨੇ, ਕਿਲੋ ਕੁ ਹਰਾ ਲਾ ਲਓ ਜਾਂ ਕਿਲੋ ਸੰਨੀ ਲਾ ਲਓ, ਸਿਰਫ ਇੰਨੇ ਇੰਨੇ ਕੱਖ ਪਾਉਂਦੇ ਨੇ। ਉਹ ਭਰਾਵਾਂ ਲਈ ਪੋਸੀਬਲ ਆ ਚੀਜ਼ ਜਿਹੜੇ ਮਤਲਬ ਘਰੋਂ ਉਹਨਾਂ ਕੋਲੇ ਵੈਲਥ ਪਾਵਰ ਜ਼ਿਆਦੇ ਆ, ਇਕਨੋਮਿਕ ਲੈਵਲ ਤੇ ਉਹ ਠੀਕ ਨੇ, ਪੈਸਾ ਚੰਗਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਭਰਾ ਆਪਾਂ ਦੁੱਧ ਨਾਲ ਕਬੀਲਦਾਰੀ ਤੋਰਨੀ ਆ, ਤਾਂ ਤੁਸੀਂ ਕੀ ਕਰਨਾ, ਤੁਸੀਂ ਹਰਾ ਪੱਠਾ ਜਿੰਨਾ ਪਸ਼ੂ ਨੂੰ ਪਾ ਸਕੋ ਓਨਾ ਤੁਹਾਡੇ ਲਈ ਚੰਗਾ, ਕਿਉਂਕਿ ਹਰਾ ਪੱਠਾ ਤੁਹਾਡੇ ਕੀ ਆ, ਫੀਡ ਦਾ ਖਰਚਾ ਵੀ ਬਚਾਊਗਾ। ਹਰੇ ਪੱਠੇ ਦੇ ਵਿੱਚ ਬਹੁਤ ਜ਼ਿਆਦਾ ਮਿਨਰਲ ਨੇ। ਹਰੇ ਪੱਠੇ ਦੀ ਡੈਫੀਸ਼ੀਐਂਸੀ ਕਈ ਕਾਰਨਾਂ ਕਰਕੇ ਵੀ ਪਸ਼ੂ ਰਿਪੀਟ ਹੁੰਦੇ ਨੇ ਜਿੱਥੇ ਹਰਾ ਪੱਠਾ ਨਹੀਂ ਪੈਂਦਾ। ਸੋ ਭਰਾਵੋ, 40, 45, 50 ਕਿਲੋ ਰਾਸ਼ਨ ਤਾਂ ਬਣਦਾ ਜੇ ਆਪਾਂ ਹਰਾ ਪੱਠਾ ਖੁੱਲ੍ਹਾ ਪਾਵਾਂਗੇ, ਤੂੜੀ ਪਾਵਾਂਗੇ, ਚਾਰ ਪਾਵਾਂਗੇ। ਜੇ ਤੁਹਾਨੂੰ ਇਹ ਲੱਗਦਾ ਵੀ ਆਪਾਂ ਜ਼ਿਆਦਾ ਫੀਡ ਪਾ ਲਾਂਗੇ 10-10, 12-12 ਕਿਲੋ, ਫਿਰ ਤੁਸੀਂ ਭਾਵੇਂ ਇਹਦੀ ਮਾਤਰਾ ਘੱਟ ਕਰ ਦਿਓ। ਪਰ ਮੈਨੂੰ ਇੱਕ ਚੀਜ਼, ਉਹ ਚੀਜ਼ ਐਕਸਪੀਰੀਅੰਸ ਹੈ, ਜਿੰਨੀ ਜ਼ਿਆਦਾ ਤੁਸੀਂ ਫਾਰਮ ਦੇ ਵਿੱਚ ਫੀਡ ਜ਼ਿਆਦਾ ਵਧਾਈ ਜਾਓਗੇ, ਤੁਹਾਡਾ ਜਿਹੜਾ ਪ੍ਰੋਫਿਟ ਆ ਉਹ ਘਟੀ ਜਾਣਾ, ਕਿਉਂਕਿ ਫੀਡ ਦੇ ਵਿੱਚ 90% ਚੀਜ਼ਾਂ ਆਪਣੇ ਕੋਲੇ ਮੁੱਲ ਦੀਆਂ ਹੁੰਦੀਆਂ, ਆਪਣੇ ਕੋਲੇ ਸਿਰਫ ਜਾਂ ਮੱਕੀ, ਕਣਕ ਜਾਂ ਸਰ੍ਹੋਂ ਹੋ ਸਕਦੀ ਹੈ। ਤਾਂ ਤੁਸੀਂ ਕੀ ਕਰਨਾ, ਜਿਵੇਂ ਹਰਾ ਪੱਠਾ ਤੁਸੀਂ ਜਿੰਨਾ ਫਾਰਮ ਦੇ ਵਿੱਚ ਵਰਤੋਗੇ, ਓਨਾ ਤੁਹਾਡਾ ਪ੍ਰੋਫਿਟ ਵਧੂ, ਓਨੀ ਤੁਹਾਡੇ ਪਸ਼ੂਆਂ ਦੀ ਜਿਹੜੀ ਸਿਹਤ ਆ ਉਹ ਵਧੂ। ਤਾਂ ਤੁਸੀਂ ਦੇਖੋ, 5 ਕਿਲੋ ਆਪਾਂ ਅਚਾਰ ਪਾਇਆ ਸੀ, ਕਿਲੋ ਆਪਾਂ ਇਹਦੇ ਤੇ ਤੂੜੀ ਪਾਈ ਸੀ, ਤਾਂ ਮੇਰੇ ਕੋਲੇ ਇਹ 20-22 ਕਿਲੋ ਹਰਾ ਪੱਠਾ ਹੈ। ਤੁਸੀਂ ਲਾ ਲਓ ਵੀ ਇੱਕ ਟਾਈਮ ਤੇ ਆਪਾਂ 25-26 ਕਿਲੋ ਕੱਖ ਪਾਉਣੇ ਆ, ਜਿਹੜਾ ਵੱਡਾ ਪਸ਼ੂ ਆ, ਜਿਹੜਾ 50 ਕੁ ਕਿਲੋ ਦਿਨ ਚ ਰਾਸ਼ਨ ਖਾ ਜਾਂਦਾ। ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆ। ਇਹ ਇਦਾਂ ਨਹੀਂ, ਵਿੱਚ ਕੀ ਹੁੰਦਾ, ਆਪਾਂ ਰਲਾ ਦਿੰਨੇ ਆ। ਮਾੜਾ ਜਿਹਾ ਨੇੜੇ ਹੋ ਕੇ, ਕੈਮਰਾਮੈਨ ਥੋੜਾ ਨੇੜੇ ਹੋ ਕੇ ਦਿਖਾਇਓ। ਜਿੱਦਾਂ ਆਪਾਂ ਰਲਾਉਣੇ ਆ, ਕਈ ਭਰਾ ਕੀ ਕਰਦੇ ਨੇ ਵੀ ਇਦਾਂ ਹੀ ਹੱਥ ਮਾਰ ਦਿੰਦੇ ਨੇ। ਅਸਲ ਦੇ ਵਿੱਚ ਜਦੋਂ ਵੀ ਕੋਈ ਚੀਜ਼ ਮਿਕਸ ਕਰਨੀ ਆ, ਮੈਂ ਦੇਖਿਆ ਵੀ ਆਹ ਚੀਜ਼ ਮਿਕਸ ਹੋ ਗਈ ਤਾਂ ਇਹਨੂੰ ਆਪਾਂ ਐਂ ਚੀਜ਼ ਖਾ ਲੈਂਦੇ ਪਸ਼ੂ, ਇਹ ਚੀਜ਼ ਨਹੀਂ ਹੁੰਦੀ। ਹੁਣ TMR machine ਤਾਂ ਹੀ ਜ਼ਿਆਦਾ ਫਾਇਦਾ ਕਰਦੀ ਆ, ਕਿਉਂਕਿ ਜਿਹੜਾ ਸਾਰਾ ਟੋਟਲ ਰਾਸ਼ਨ ਹੈ ਉਹ ਚੰਗੀ ਤਰ੍ਹਾਂ ਉਹ 'ਚ ਮਿਕਸ ਕਰ ਦਿੰਦਾ। ਜਿੰਨਾ ਟਾਈਮ ਤੁਸੀਂ ਚੰਗੀ ਤਰ੍ਹਾਂ ਮਿਕਸ ਨਹੀਂ ਕਰੋਗੇ, ਉਨੀ ਜ਼ਿਆਦਾ ਫੀਡ ਤੁਹਾਡੀ ਲੱਗੂਗੀ। ਕਈ ਵਾਰੀ ਕੀ ਹੁੰਦਾ ਵੀ ਫੀਡ ਵੀ ਪਾ ਦਿੰਦੇ ਆਪਾਂ, ਬਟ ਆਹ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਨਹੀਂ ਕਰਦੇ। ਜਦੋਂ ਚੰਗੀ ਤਰ੍ਹਾਂ ਮਿਕਸ ਨਹੀਂ ਕਰਦੇ ਤਾਂ ਤੁਹਾਡਾ ਪਸ਼ੂ ਕਈ ਵਾਰੀ ਤੂੜੀ ਸਾਈਡ ਤੇ ਰਹਿ ਜਾਂਦੀ ਹੈ, ਤੂੜੀ ਨਹੀਂ ਖਾਂਦਾ। ਹੁਣ ਤੂੜੀ ਦੇ ਵਿੱਚ ਡਰਾਈ ਮੈਟਰ ਮਿਲਦਾ, ਫਾਈਬਰ ਮਿਲਦਾ। ਕਹਿਣ ਦਾ ਮਤਲਬ ਜਿੰਨਾ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰੋਗੇ, ਉਨਾ ਤੁਹਾਡੇ ਫਾਰਮ ਲਈ ਠੀਕ ਆ। ਹੁਣ ਤੁਸੀਂ ਦੇਖੋ ਵੀ ਮਿਕਸ ਕਰਕੇ ਕਿੰਨੀ ਜ਼ਿਆਦਾ ਵਧੀਆ ਕੰਸਨਟ੍ਰੇਸ਼ਨ ਬਣ ਗਈ ਇਹਦੀ। ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਪੂਰਾ, ਤਿੰਨ ਚਾਰ ਵਾਰੀ ਹੱਥ ਮਾਰਨਾ ਪੈਂਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੂੜੀ, ਹਰਾ ਪੱਠਾ ਤੇ ਅਚਾਰ ਮਿਕਸ ਹੋ ਗਿਆ। ਦੂਜੇ ਨੰਬਰ ਤੇ ਜਿਹੜੀ ਆਪਾਂ ਚੀਜ਼ ਕਰਨੀ ਆ, ਜਿੱਦਾਂ ਆਪਾਂ ਫੀਡ ਪਾਉਣੇ ਆ, ਕਈ ਭਰਾ ਕੀ ਹੁੰਦਾ, ਆਪਾਂ ਮੰਨ ਲਓ ਫੀਡ ਉੱਪਰ ਉੱਪਰ ਪਾਤੀ। ਜਦੋਂ ਵੀ ਤੁਸੀਂ ਫੀਡ ਪਾਉਣੀ ਆ, ਚੰਗੀ ਤਰ੍ਹਾਂ ਵਿੱਚ ਰਲਾਉਣੀ ਆ। ਭਾਵੇਂ ਤੁਸੀਂ ਇਹਦਾ ਕੰਸਨਟ੍ਰੇਸ਼ਨ, ਇਹਦਾ ਭਾਰ ਘੱਟ ਕਰ ਦਿਓ, ਪਰ ਫੀਡ ਆਪਾਂ ਇਦਾਂ ਨਹੀਂ ਪਾਉਣੀ ਜਿੱਦਾਂ ਆਪਾਂ ਇਦਾਂ ਪਾ ਦਿੰਦੇ। ਇਦਾਂ ਕਈ ਵਾਰੀ ਕੀ ਹੁੰਦਾ, ਪਸ਼ੂ ਫੀਡ ਖਾ ਲੈਂਦਾ, ਮੁੜ ਕੇ ਕੱਲੀ ਫੀਡ ਖਾ ਜਾਂਦਾ, ਮੁੜ ਕੇ ਪੱਠੇ ਨਹੀਂ ਖਾਂਦਾ। ਜਦੋਂ ਵੀ ਤੁਸੀਂ ਇਹ ਚੀਜ਼ ਮਿਕਸ ਕਰਨੀ ਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ, ਕਿਉਂਕਿ ਖੁਰਲੀਆਂ ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਪੱਕੀਆਂ ਨੇ। ਖੁਰਲੀਆਂ ਦੇ ਵਿੱਚ ਜਦੋਂ ਪਸ਼ੂ ਖਾਊਗਾ ਫੀਡ ਤਾਂ ਉਹਨੇ ਖਾ ਹੀ ਲੈਣੀ ਆ। ਜਿੰਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋਗੇ, ਉਨਾ ਹੀ ਤੁਹਾਡਾ ਉਸ ਚੀਜ਼ ਦੇ ਵਿੱਚ ਫਾਇਦਾ। ਤਾਂ ਤੁਸੀਂ ਦੇਖ ਸਕਦੇ ਹੋ, ਜਦੋਂ ਆਹ ਚੀਜ਼ ਪੂਰੀ ਪ੍ਰੋਪਰ ਤਰ੍ਹਾਂ ਦੇ ਵਿੱਚ ਇਹਦੇ ਫੀਡ ਮਿਕਸ ਹੋ ਗਈ। ਹੁਣ ਫੀਡ ਦੇ ਵਿੱਚ ਤੁਸੀਂ ਲਾ ਲਓ ਵੀ ਇਹਦੇ ਵਿੱਚ ਆਪਣੇ ਕੋਲੇ ਜੋ ਹਰੇ ਪੱਠੇ ਦੇ ਵਿੱਚ ਸੀ, ਉਹਦੇ ਵਿੱਚ ਪ੍ਰੋਟੀਨ ਸੀਗਾ, ਤੇ ਜੋ ਅਚਾਰ ਸੀ ਕਾਰਬੋਹਾਈਡਰੇਟ ਹੋ ਗਿਆ, ਸਟਾਰਚ ਹੋ ਗਿਆ, ਤੂੜੀ ਦੇ ਵਿੱਚ ਸੀਗਾ ਫਾਈਬਰ ਸੀ, ਡਰਾਈ ਮੈਟਰ ਸੀ। ਤਾਂ ਨਾਲ ਨਾਲ ਜਿਹੜੀ ਫੀਡ ਪਾਤੀ, ਫੀਡ ਦੇ ਵਿੱਚ 30 ਤੋਂ 32% ਜਿਹੜਾ ਪ੍ਰੋਟੀਨ ਹੁੰਦਾ, ਉਹ ਪ੍ਰੋਟੀਨ ਨੇ ਕੀ ਕਰਤਾ? ਰਾਸ਼ਨ ਨੂੰ ਬੈਲੈਂਸ ਕਰਤਾ। ਤਾਂ ਇਹ ਟੋਟਲ ਆਪਾਂ ਮਿਕਸ ਰਾਸ਼ਨ ਬੋਲਦੇ ਆ, ਉਹ ਚੀਜ਼ ਪ੍ਰੋਪਰ ਆ। ਹੁਣ ਜੇ ਤੁਸੀਂ ਮੰਨ ਲਓ ਮਿਨਰਲ ਮਿਕਸਚਰ ਪਾਉਣਾ, ਤਾਂ ਮਿਨਰਲ ਮਿਕਸਚਰ ਇਹਦੇ ਵਿੱਚ ਨਹੀਂ ਕਰਨਾ। ਆਪਾਂ ਜਿਹੜੇ ਨਾਰਮਲ ਫੀਡ ਦੇ ਵਿੱਚ ਵੀ ਪਵਾਇਆ ਹੁੰਦਾ, ਪਰ ਜਿਹੜਾ ਆਪਾਂ ਵੱਡਾ ਦੁੱਧ ਵਾਲਾ ਪਸ਼ੂ ਆ, ਉਹਨੂੰ 100 ਗ੍ਰਾਮ ਆਪਾਂ ਅਲੱਗ ਤੋਂ ਕਿਵੇਂ ਪਾਉਣੇ ਆ, ਉਹ ਤੁਸੀਂ ਭੁੱਖੇ ਪਸ਼ੂ ਨੂੰ ਖਵਾਉਣਾ। ਕਹਿਣ ਦਾ ਮਤਲਬ ਤੁਸੀਂ ਇਹਨੂੰ ਇਹਦੇ ਵਿੱਚ ਵੀ ਪਾ ਸਕਦੇ ਹੋ ਜਾਂ ਉੱਪਰ ਕੋਈ ਦਾਣਾ ਲੈ ਸਕਦੇ ਹੋ, ਦਾਣੇ ਦੇ ਵਿੱਚ ਪਾ ਕੇ ਤੁਸੀਂ ਉਸਨੂੰ ਉੱਪਰ ਰੱਖ ਸਕਦੇ ਹੋ, ਜ਼ਿਆਦਾ ਵਿੱਚ ਨਾ ਲਾਇਓ, ਕਿਉਂਕਿ ਮਿਨਰਲ ਮਿਕਸਚਰ ਵਾਲਾ ਭਾਵੇਂ ਚੋਕਰ ਹੈ, ਭਾਵੇਂ ਉਹ ਆਟਾ ਹੈ, ਇੱਕ ਵਾਰੀ ਪਸ਼ੂ ਦੇ ਜਿਹੜਾ ਅੰਦਰ ਲੰਘਣਾ ਜ਼ਰੂਰੀ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਵਿਧੀ ਨਾਲ ਜਿਹੜਾ ਆਪਾਂ ਪਾਉਣੇ ਆ, ਆਪਾਂ ਆਪਣੇ ਫਾਰਮ ਦੇ ਵਿੱਚ ਹਰਾ, ਤੂੜੀ ਸਾਰਾ ਕੁਝ ਮਿਕਸ ਕਰਕੇ ਪਾਉਣੇ ਆ। ਤਾਂ ਜਦੋਂ ਵੀ ਪਸ਼ੂ ਹੈ, ਪ੍ਰੋਪਰ ਡਾਈਟ ਚੰਗੇ ਤਰੀਕੇ ਨਾਲ ਪਸ਼ੂ ਇਹਨੂੰ ਖਾਊਗਾ। ਖਾਣ ਤੋਂ ਬਾਅਦ ਜਦੋਂ ਵੀ ਉਹ ਅਗਾਲੀ ਕਰੂਗਾ, ਅਗਾਲੇ ਦੇ ਵਿੱਚ ਵੀ ਹਰ ਇੱਕ ਤਰ੍ਹਾਂ ਦਾ ਜਿਹੜਾ ਉਹ ਮਤਲਬ ਪ੍ਰੋਟੀਨ ਹੈ, ਫਾਈਬਰ ਹੈ, ਜੋ ਵੀ ਕਾਰਬੋਹਾਈਡਰੇਟ ਹੈ, ਉਹ ਕੀ ਹੋਊ? ਬੈਲੈਂਸ ਹੋਊਗਾ। ਜਦੋਂ ਬੈਲੈਂਸ ਹੋਊਗੀ ਉਹ ਚੀਜ਼, ਉਦੋਂ ਉਸ ਚੀਜ਼ ਨੇ ਤੁਹਾਨੂੰ ਅਲੱਗ ਹੀ ਰਿਜ਼ਲਟ ਮਿਲਣਾ। ਤਾਂ ਕਈ ਭਰਾਵਾਂ ਨੇ ਹੁਣ ਫਾਰਮਾਂ ਦੇ ਵਿੱਚ TMR machine ਲੈ ਕੇ ਆਂਦੀਆਂ, ਲਿਆਉਣ ਤੋਂ ਬਾਅਦ ਆਪਣਾ ਉਹ ਐਕਸਪੀਰੀਅੰਸ ਖੁਦ ਸ਼ੇਅਰ ਕਰਦੇ ਨੇ ਵੀ ਸਾਡਾ ਦੁੱਧ ਵੀ ਵਧਿਆ, ਫੈਟ ਵੀ ਵਧੀ, ਤੂੜੀ ਦੀ ਲਾਗਤ ਵੀ ਵਧੀ। ਤੂੜੀ ਵੀ ਬਹੁਤ ਜ਼ਿਆਦਾ ਪਸ਼ੂ ਨੂੰ ਹੈਲਪ ਕਰਦੀ ਆ, ਡਰਾਈ ਮੈਟਰ ਪਸ਼ੂ ਨੂੰ ਸਹੀ ਤਰੀਕੇ ਦੇ ਵਿੱਚ ਚਾਹੀਦਾ ਹੁੰਦਾ। ਤਾਂ ਆਪਾਂ ਐਦਾਂ ਇਹ ਰਾਸ਼ਨ ਬਣਾ ਕੇ ਮੱਝ ਨੂੰ ਪਾਉਣੇ ਆ। ਜੇ ਤੁਸੀਂ ਐਦਾਂ ਪਾਓਗੇ, ਨਾਲ 100 ਗ੍ਰਾਮ ਤੁਸੀਂ ਪਸ਼ੂ ਨੂੰ ਮਿਨਰਲ ਮਿਕਸਚਰ ਜ਼ਰੂਰ ਦੇਣਾ। ਬਾਕੀ ਜਿਹੜੇ ਭਰਾ ਅਚਾਰ ਯੂਜ਼ ਕਰਦੇ ਨੇ ਫੀਡ ਦੇ ਵਿੱਚ, ਇੱਕ ਟੌਕਸਿਨ ਬਾਈਂਡਰ ਆਉਂਦਾ, ਉਹ ਕੁਆਂਟਲ ਦੇ ਵਿੱਚ ਇੱਕ 100 ਗ੍ਰਾਮ ਪੈਂਦਾ। ਉਹਦੇ 'ਚ ਮਾਈਕੋ ਟੌਕਸਿਨਸ ਹੁੰਦੇ ਨੇ, ਕਈ ਵਾਰੀ ਐਂਟੀ ਬਾਇਓਟਿਕਸ ਹੁੰਦੇ ਨੇ। ਉਹ ਕੀ ਕਰਦੇ ਨੇ, ਜੇ ਮੰਨ ਲਓ ਮਾੜਾ ਮੋਟਾ ਸਾਈਡ ਇਫੈਕਟ ਹੁੰਦਾ ਅਚਾਰ ਦਾ, ਉਹਨੂੰ ਉਹ ਵਾਸ਼ ਆਊਟ ਕਰਨ ਦਾ ਕੰਮ ਕਰਦੇ ਨੇ। ਮੰਨ ਲਓ ਪਸ਼ੂ ਦੇ ਵਿੱਚੋਂ ਉਹਨੂੰ ਧੋ ਦਿੰਦੇ ਨੇ ਪਸ਼ੂ ਨੂੰ। ਉਹ ਤੁਸੀਂ 12 ਮਹੀਨੇ 30 ਦਿਨ ਨਾ ਪਾਓ, 3-3 ਮਹੀਨੇ ਪਾ ਕੇ ਵਿੱਚ ਦੀ ਗੈਪ ਦੇ ਦਿਆ ਕਰੋ। ਕਈ ਵਾਰੀ ਉਹ ਜ਼ਿਆਦਾ ਪਾਉਣ ਨਾਲ ਫਿਰ ਹੋਰ ਚੀਜ਼ਾਂ ਵੀ ਪਸ਼ੂ ਦੇ ਵਿੱਚੋਂ ਵਾਸ਼ ਆਊਟ ਹੋ ਜਾਂਦੀਆਂ ਨੇ। ਤਾਂ ਐਦਾਂ ਤੁਸੀਂ ਮੱਝਾਂ ਨੂੰ ਅਚਾਰ ਪਾ ਸਕਦੇ ਹੋ, ਜੇ ਪਾਉਣਾ ਮੈਕਸਿਮਮ 10 ਕੁ ਕਿੱਲੋ ਪਾਓ। ਮੈਂ ਤਾਂ ਇੱਕ ਰਾਏ ਦਿੰਦਾ, ਜੇ ਤੁਸੀਂ ਸਹੀ ਤਰੀਕੇ ਨਾਲ ਪਾ ਸਕਦੇ ਹੋ ਮੱਝਾਂ ਨੂੰ ਤਾਂ ਅਚਾਰ ਪਾਓ। ਜੇ ਤੁਹਾਨੂੰ ਲੱਗਦਾ ਵੀ ਇੰਨੀ ਮਿਹਨਤ ਨਹੀਂ ਹੁੰਦੀ ਜਾਂ ਇਦਾਂ ਨਹੀਂ ਅਚਾਰ ਪੈਂਦਾ, ਤਾਂ ਮੱਝਾਂ ਨੂੰ ਅਚਾਰ ਨਾ ਪਾਓ। 90% ਇਸ ਟਾਈਮ ਜੋ ਮੱਝਾਂ ਦੀ ਗਿਣਤੀ ਆ, ਉਹ ਖਰਾਬ ਕਾਹਦੇ ਕਾਰਨ ਹੈ? ਅਚਾਰ ਨਾਲ ਖਰਾਬ ਹੈ। ਕਿਉਂਕਿ ਉੱਥੇ ਆਪਾਂ ਮੰਨ ਲਓ ਅਚਾਰ ਦੀ ਸਹੀ ਸਟੇਜ ਨਹੀਂ ਪਾਈ ਹੋਈ, ਅਚਾਰ ਜ਼ਿਆਦਾ ਗਿੱਲਾ ਜਾਂ ਜ਼ਿਆਦਾ ਸੁੱਕ 'ਚ ਪੈ ਗਿਆ, ਮੁੜ ਕੇ ਮਾੜੀ ਮੋਟੀ ਉੱਲੀ ਹੁੰਦੀ ਆ, ਵਿੱਚ ਹੀ ਆਪਾਂ ਉਹ ਗੱਠਾ ਭੰਨ ਦਿੰਦੇ ਆ। ਉਹਦੇ ਨਾਲ ਮੱਝ ਨੂੰ ਨੁਕਸਾਨ ਕਰਨਾ ਹੀ ਕਰਨਾ, ਕਿਉਂਕਿ ਮੱਝ ਦੀ ਹਰ ਇੱਕ ਚੀਜ਼ ਦੀ ਕਪੈਸਿਟੀ ਗਾਂ ਨਾਲੋਂ ਅੱਧੀ ਆ। ਜਿਹੜੀ ਐਗਜ਼ੋਟਿਕ ਬਰੀਡਾਂ ਨੇ, HF ਹੈ, ਜਰਸੀ ਹੈ, ਉਹਦੀ ਖਾਣ ਪੀਣ ਦੀ, ਉਹਦੀ ਹੀਟ ਸਾਈਕਲ ਉਹ ਬਹੁਤ ਜ਼ਿਆਦਾ ਮੱਝ ਨਾਲੋਂ ਬਹੁਤ ਜ਼ਿਆਦਾ ਲੰਬਾ ਹੈ, ਫਰਕ ਆ। ਤਾਂ ਹੀ ਗਾਂ ਜਿਹੜੀ ਉਹ 50-60 ਕਿਲੋ ਵੱਡੀ ਗਾਂ ਖਾ ਜਾਂਦੀ ਹੈ। ਉਹ ਚੀਜ਼ ਦੇ ਵਿੱਚ ਉਹਦਾ ਮੈਟਾਬੋਲਿਜ਼ਮ ਹੈ, ਉਹ ਬਹੁਤ ਜ਼ਿਆਦਾ ਤੇਜ਼ ਆ। ਗਾਂ ਲਈ, ਗਾਂ ਨੂੰ ਤੁਸੀਂ ਅਚਾਰ ਤੋਂ ਬਿਨਾਂ ਨਹੀਂ ਰਜਾ ਸਕਦੇ, ਨਾ ਹੀ ਤੁਹਾਨੂੰ ਪ੍ਰੋਫਿਟ ਮਿਲ ਸਕਦਾ, ਕਿਉਂਕਿ ਉਹਦੀ ਖੁਰਾਕ ਬਹੁਤ ਜ਼ਿਆਦਾ ਆ। ਪਰ ਜੇ ਤੁਸੀਂ ਮੱਝ ਰੱਖਣੀ ਹੈ ਘਰੇ, ਜੇ ਪਾਉਣਾ ਤਾਂ 10 ਕਿਲੋ ਅਚਾਰ ਪਾਓ। ਜੇ ਤੁਹਾਨੂੰ ਲੱਗਦਾ ਵੀ ਇੱਦਾਂ ਅਚਾਰ ਤੋਂ ਆਹ ਵਿਧੀ ਨਾਲ ਨਹੀਂ ਪੈਂਦਾ, ਤਾਂ ਮੱਝਾਂ ਨੂੰ ਅਚਾਰ ਬਹੁਤ ਘੱਟ ਪਾਓ। ਮੱਝਾਂ ਦਾ ਖਰਾਬ ਹੋਣ ਦਾ ਕਾਰਨ ਪੰਜਾਬ ਦੇ ਵਿੱਚ ਇਸ ਟਾਈਮ ਅਚਾਰ ਹੈ, ਪਰ ਅਚਾਰ ਮਾੜਾ ਨਹੀਂ। ਆਪਾਂ ਇਸ ਤਰੀਕੇ ਨਾਲ ਅਚਾਰ ਨੂੰ ਪਾਈਏ ਤਾਂ ਆਪਾਂ ਉਹ ਤੋਂ ਪੂਰਾ ਵਧੀਆ ਜਿਹੜਾ ਪ੍ਰੋਫਿਟ ਆਪਾਂ ਲੈ ਸਕਦੇ ਹਾਂ। ਤੁਸੀਂ ਦੇਖੋ ਵੀ ਕਿੰਨਾ ਸੋਹਣਾ ਇਹਦੇ 'ਚ ਜੋ ਮਿਕਸ, ਹਰ ਇੱਕ ਚੀਜ਼ ਮਿਕਸ ਹੈ। ਹੁਣ ਇਹ ਨਹੀਂ ਹੈਗਾ ਪਸ਼ੂ ਵੀ ਬੂਥ ਮਾਰ ਕੇ ਕੋਈ ਚੀਜ਼ ਅਲੱਗ ਕੱਢ ਦੂ ਜਾਂ ਤੂੜੀ ਜਾਂ ਹਰਾ ਜਾਂ ਅਚਾਰ, ਹਰ ਇੱਕ ਚੀਜ਼ ਪਸ਼ੂ ਨੇ ਉਹਨੂੰ ਖਾਣੀ ਆ। ਤਾਂ ਤਿੰਨ ਚਾਰ ਵਾਰੀ ਪੱਠਿਆਂ ਨੂੰ ਜ਼ਰੂਰ ਹੱਥ ਮਾਰਿਆ ਕਰੋ, ਤਾਂ ਕਰਕੇ ਜਿਹੜਾ ਮੱਝਾਂ ਨੂੰ ਅਚਾਰ ਦਾ ਕੋਈ ਸਾਈਡ ਇਫੈਕਟ ਨਾ ਹੋਵੇ। ਮੇਰੇ ਕਹਿਣ ਦਾ ਮਤਲਬ ਇਹ ਆ। ਤਾਂ ਇਸ ਵਿਧੀ ਨਾਲ ਤੁਸੀਂ ਅਚਾਰ ਪਾ ਸਕਦੇ ਹੋ, ਤਾਂ ਤੁਹਾਡੇ ਮੱਝਾਂ ਦੇ ਵਿੱਚ ਕੋਈ ਵੀ ਇਫੈਕਟ ਨਹੀਂ ਆਊਗਾ। ਮਿਨਰਲ ਮਿਕਸਚਰ ਤੇ ਟੌਕਸਿਨ ਬਾਈਂਡਰ, ਇਹ ਦੋ ਚੀਜ਼ਾਂ ਤੁਸੀਂ ਪਾਉਣੀਆਂ ਨਹੀਂ ਭੁੱਲਣੀਆਂ। 100 ਗ੍ਰਾਮ ਵੱਡੇ ਪਸ਼ੂ ਨੂੰ ਮਿਨਰਲ ਮਿਕਸਚਰ ਪਾਉਣਾ, ਜਿਹੜੇ ਛੋਟੇ ਪਸ਼ੂ ਨੇ ਆਪਣੇ ਉਹਨੂੰ 50 ਤੋਂ 60 ਗ੍ਰਾਮ ਪਾਉਣਾ ਹੈ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ Facebook page ਨੂੰ ਲਾਈਕ ਤੇ ਸ਼ੇਅਰ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ। ਦੱਬ ਦਿਓ।